ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ ਸਾਰਿਆਂ ਨੂੰ? ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਹੁਣੇ ਹੁਣੇ ਇੱਕ ਗੁਰਬਾਣੀ ਸ਼ਬਦ ਰਿਕਾਰਡ ਕਰ ਰਿਹਾ ਸੀ, ਕੰਪੋਜੀਸ਼ਨ ਬਣਾ ਕੇ, ਤਬਲਾ ਪਲੇ ਕਰਕੇ ਤੇ ਨਾਲ ਨਾਲ ਬਾਅਦ ਚੋਂ ਗਾ ਰਿਹਾ ਸੀਗਾ। ਥੋੜ੍ਹਾ ਜਿਹਾ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦਾ ਵੀ ਜੇ ਤੁਹਾਨੂੰ ਚੰਗਾ ਲੱਗੇ ਜ਼ਰੂਰ ਦੱਸਿਓ, ਕਮੈਂਟ ਕਰਿਓ ਵੀ ਕਿਵੇਂ ਦੀ ਲੱਗੀ ਕੰਪੋਜੀਸ਼ਨ। ਤੇ ਮੇਰੇ ਨਾਲ ਫੇਸਬੁੱਕ ਤੇ ਜਾਂ ਮੇਰੇ ਲਿੰਕ 'ਚ WhatsApp ਤੇ ਬਹੁਤ ਲੋਕ ਐਡ ਆ ਜਿਨ੍ਹਾਂ ਨੂੰ ਮਤਲਬ ਕੰਪੋਜੀਸ਼ਨਾਂ ਬਾਰੇ ਨੌਲੇਜ ਵੀ ਆ, ਸਾਰੀਆਂ ਚੀਜ਼ਾਂ ਉਹਨਾਂ ਨੂੰ ਪਤਾ ਨੇ। ਤਾਂ ਉਹ ਥੋੜ੍ਹਾ ਜਿਹਾ ਮੈਨੂੰ ਦੱਸੇ ਵੀ ਕਿਸੇ ਨਾਲ ਮੈਚ ਤਾਂ ਨਹੀਂ ਕਰਦੀ, ਕਿਉਂਕਿ ਆਪਾਂ ਜਦੋਂ ਵੀ ਕਦੇ ਮਤਲਬ ਬਣਾਉਂਦੇ ਹਾਂ ਕੰਪੋਜੀਸ਼ਨ ਤਾਂ ਹਲਕੀ ਹਲਕੀ ਕੋਈ ਨਾ ਕੋਈ ਗਾਣਾ ਦਿਮਾਗ 'ਚ ਰਹਿ ਜਾਂਦਾ, ਕੋਈ ਨਾ ਕੋਈ ਗਜ਼ਲ ਦਿਮਾਗ 'ਚ ਰਹਿ ਜਾਂਦੀ ਆ ਜਿਹੜੀ ਪਹਿਲਾਂ ਸੁਣੀ ਹੁੰਦੀ ਆਪਾਂ, ਤੇ ਉਹ ਕਦੇ ਕਦੇ ਆਪਾਂ ਜਦੋਂ ਨਵੀਂ ਕੁਛ ਕ੍ਰੀਏਸ਼ਨ ਕਰਦੇ ਹਾਂ ਤਾਂ ਉਹ ਕਦੇ ਕਦੇ ਕਿਸੇ ਨਾ ਕਿਸੇ ਨਾਲ ਥੋੜ੍ਹੀ ਥੋੜ੍ਹਾ ਮੈਚ ਕਰਦੀ ਰਹਿੰਦੀ ਆ। ਤੇ ਮੈਂ ਟਰਾਈ ਕਰਦਾ ਵੀ ਉਹ ਤੋਂ ਡਿਫਰੈਂਟ ਰਹੇ। ਤੇ ਹੁਣ ਆਪਾਂ ਸੁਣਦੇ ਹਾਂ, ਮੈਂ ਥੋੜ੍ਹੀ ਜਿਹੀ ਰਿਕਾਰਡ ਕਰ ਚੁੱਕਿਆ, ਤੇ ਸੁਣਿਓ।
ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ ਨਾ ਦੇਖਣ ਦੇਈ। ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ। ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ ਨਾ ਦੇਖਣ ਦੇਈ।
ਲਓ ਜੀ, ਇਹ ਸਥਾਈ ਸੀ ਇਕੱਲੀ, ਤੇ ਆਪਾਂ ਇਹਨੂੰ ਹਜੇ ਤਿਆਰ ਕਰਨਾ, ਹਜੇ ਕਾਫੀ ਚੀਜ਼ਾਂ ਇਹਦੇ 'ਚ ਠੀਕ ਕਰਨ ਵਾਲੀਆਂ ਨੇ। ਤੇ ਤੁਸੀਂ ਮੈਨੂੰ ਥੋੜ੍ਹਾ ਜਿਹਾ ਪਹਿਲਾਂ ਹੀ ਦੱਸ ਦਿਓ ਕਿੱਦਾਂ ਦਾ ਲੱਗਿਆ system. Thank you, bye bye.